ਸਾਡਾ ਮੁੱਢੋਂ ਇਤਿਹਾਸ ਇਹ ਦੱਸਦਾ ਏ, ਜਬਰ ਸਾਹਮਣੇ ਖਾਲਸੇ ਝੁਕਦੇ ਨਾ, ਕਸ਼ਟ ਸਹਿ ਕੇ ਮੰਜ਼ਲਾਂ ਮਾਰ ਲੈਂਦੇ, ਕਦੇ ਕਿਸੇ ਦੇ ਰੋਕਿਆਂ ਰੁਕਦੇ ਨਾ।
ਇਹ ਜੋ ਕੌਮੀ ਨਿਸ਼ਾਨ ਹੈ ਖਾਲਸੇ ਦਾ, ਇਹ ਸ਼ਹੀਦਾਂ ਦੇ ਲਹੂ ਦੀਆਂ ਲਾਲੀਆਂ ਨੇ। ਆ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ, ਜਿਨ੍ਹਾਂ ਧਰਮ ਲਈ ਚਰਬੀਆਂ ਬਾਲੀਆਂ ਨੇ।
ਸਾਡਾ ਮੁੱਢੋਂ ਇਤਿਹਾਸ ਇਹ ਦੱਸਦਾ ਏ, ਜਬਰ ਸਾਹਮਣੇ ਖਾਲਸੇ ਝੁਕਦੇ ਨਾ, ਕਸ਼ਟ ਸਹਿ ਕੇ ਮੰਜ਼ਲਾਂ ਮਾਰ ਲੈਂਦੇ, ਕਦੇ ਕਿਸੇ ਦੇ ਰੋਕਿਆਂ ਰੁਕਦੇ ਨਾ।
ਆ ਜੋ ਕੌਮੀ ਨਿਸ਼ਾਨ ਹੈ ਖਾਲਸੇ ਦਾ, ਇਹ ਸ਼ਹੀਦਾਂ ਦੇ ਲਹੂ ਦੀਆਂ ਲਾਲੀਆਂ ਨੇ। ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ, ਜਿਨ੍ਹਾਂ ਧਰਮ ਲਈ ਚਰਬੀਆਂ ਬਾਲੀਆਂ ਨੇ।
ਮਰ ਕੇ ਸੂਰਮੇ ਸਦਾ ਲਈ ਅਮਰ ਹੋ ਗਏ, ਘਾਲਾਂ ਜਿਨ੍ਹਾਂ ਨੇ ਕੌਮ ਲਈ ਘਾਲੀਆਂ ਨੇ, ਕੰਚਨ ਵਾਂਗ ਉਹ ਚਮਕਦੇ ਬਾਹਰ ਆਏ, ਜਾਨਾਂ ਜਿਨ੍ਹਾਂ ਕੋਟਾਲੀ ਵਿੱਚ ਢਾਲੀਆਂ ਨੇ।
ਉਹ ਲੰਗਰ ਖਾਣ ਨੂੰ ਨਾ, ਘਰ ਰਹਿਣ ਨੂੰ ਨਾ, ਵਾਸਾ ਕਿੱਕਰਾਂ ਕੰਡਿਆਂ ਝਾੜੀਆਂ ਦਾ, ਸਾਗ ਪੱਤ ਤੇ ਭੁੱਜੇ ਹੋਏ ਖਾ ਛੋਲੇ, ਅਦਬ ਰੱਖਿਆ ਕੇਸਾਂ ਤੇ ਦਾੜੀਆਂ ਦਾ।
ਪਾਟੇ ਕਛੜੂਏ ਖਸਤਾ ਹੋਏ ਪੈਣ ਬਸਤਰ, ਫਿਰ ਵੀ ਦਾਤੇ ਦਾ ਸ਼ੁਕਰ ਗੁਜ਼ਾਰਦੇ ਰਹੇ। ਰਣ ਵਿੱਚ ਖੁੰਡੀਆਂ ਤੇ ਗਲ ਲਾਲ ਗੁਰ ਦੇ, ਖੱਬੀ ਖਾਨਾਂ ਨੂੰ ਸਦਾ ਵੰਗਾਰਦੇ ਰਹੇ।
ਉਹ ਮੀਰ ਮੰਨੂ ਨੇ ਜ਼ੁਲਮ ਦੀ ਅੱਤ ਕੀਤੀ, ਫਿਰ ਵੀ ਸਿੰਘਣੀਆਂ ਸਦਕ ਤੋਂ ਹਾਰੀਆਂ ਨਾ। ਟੋਟੇ ਟੋਟੇ ਕਰਵਾ ਲੈ ਬੱਚਿਆਂ ਦੇ, ਐ ਪਰ ਸੀ ਵੀ ਮੁਖੋਂ ਉਚਾਰੀਆਂ ਨਾ।
ਸੁਣ ਕੇ ਟਾਪ ਤਾਂ ਸਿੰਘਾਂ ਦੇ ਘੋੜਿਆਂ ਦੀ, ਜਾਂਦਾ ਹਿੱਲ ਸੀ ਦਿਲ ਪਹਾੜੀਆਂ ਦਾ। ਕੀਮਾ ਆਪਣਾ ਚਾਹੇ ਕਰਵਾ ਲਿਆ ਏ, ਮਾਨ ਰੱਖਿਆ ਕੇਸਾਂ ਤੇ ਦਾੜੀਆਂ ਦਾ।
ਓਏ ਆਰੇ ਨਾਲ ਚਿਰਕੇ ਤੇ ਦੋ ਫਾੜ ਹੋ ਕੇ, ਦੋ ਫਾੜ ਹੋ ਕੇ, ਦੋ ਫਾੜ ਹੋ ਕੇ, ਆਰੇ ਨਾਲ ਚਰਕੇ ਤੇ ਦੋ ਫਾੜ ਹੋ ਕੇ, ਬਾਣੀ ਖਾਲਸਾ ਮੁਖ ਚੋਂ ਗਾਈ ਜਾਂਦਾ।
ਵਾਹ ਬਈ।
ਬੰਦੋ ਬੰਦ ਕੁਟਵਾ ਕੇ ਧਰਮ ਖਾਤਰ, ਬੰਦੋ ਬੰਦ ਕੁਟਵਾ ਕੇ ਧਰਮ ਖਾਤਰ, ਕਲਗੀ ਵਾਲੇ ਦਾ ਸ਼ੁਕਰ ਮਨਾਈ ਜਾਂਦਾ।
ਗੁੜਤੀ ਖੰਡੇ ਦੀ ਪੀ ਕੇ ਤੇ ਸਿੰਘ ਸੂਰੇ, ਰਹਿੰਦੇ ਰਣ ਵਿੱਚ ਸਦਾ ਹੀ ਬੁੱਕਦੇ ਨੇ। ਵੇਖ ਸਿੰਘਾਂ ਦੇ ਤੇਜ ਪ੍ਰਤਾਪ ਨੂੰ ਤੇ ਅਟਕ ਜਿਹੇ ਦਰਿਆ ਵੀ ਰੁਕਦੇ ਨੇ।
ਉਹ ਘੂਰ ਤੱਕ ਕੇ ਸਿੰਘਾਂ ਦੇ ਨੇਤਰਾਂ ਦੀ, ਸਾਹ ਕਾਬਲ ਕੰਧਾਰ ਦੇ ਸੁੱਕਦੇ ਰਹੇ। ਬਾਜਾਂ ਵਾਲੇ ਦੇ ਪੁੱਤਾਂ ਦੇ ਸਾਹਮਣੇ ਆ, ਕਾਲ ਜਿਹੇ ਬਲਵਾਨ ਵੀ ਝੁਕਦੇ ਰਹੇ।
ਚੜ੍ਹਤ ਵੇਖ ਕੇ ਰਣ ਵਿੱਚ ਖਾਲਸੇ ਦੀ, ਡੋਲੇ ਦਿਲ ਸੀ ਕਦੇ ਦੁਰਾਨੀਆਂ ਦੇ। ਐਸੀ ਤੇਗ ਦੇ ਨਾਲ ਸੀ ਠੱਲ ਪਾਈ, ਮੂੰਹ ਤੋੜ ਤੇ ਵੱਡੇ ਅਭਿਮਾਨੀਆਂ ਦੇ।
ਉਹ ਰਣ ਵਿੱਚ ਵਾਹੀਆਂ ਤਲਵਾਰਾਂ ਜਾਂ ਖਾਲਸੇ ਨੇ, ਨਾਦਰ ਸ਼ਾਹ ਜੈ ਛੱਡ ਮੈਦਾਨ ਨੱਸੇ। ਆਕੜ ਖਾਨਾਂ ਦੀ ਧੌਣ ਨਵਾ ਦਿੱਤੀ, ਤੋਬਾ ਤੋਬ ਕਰਦੇ ਰਣ ਚੋਂ ਖਾਨ ਨੱਸੇ।
ਜਿਹੜਾ ਕਿਸੇ ਮਜਲੂਮ ਤੇ ਹੱਥ ਚੁੱਕੇ ਹੋਏ, ਜਿਹੜਾ ਕਿਸੇ ਮਜਲੂਮ ਤੇ ਹੱਥ ਚੁੱਕੇ, ਸਿੰਘਾਂ ਸੂਰਿਆਂ ਸੁੱਕਾ ਨਹੀਂ ਜਾਣ ਦਿੱਤਾ। ਲੋਟੇ ਜਾਂਦੇ ਦੀ ਸਦਾ ਹੀ ਢਾਲ ਬਣ ਕੇ, ਸੀਨਾ ਜਾਬਰਾਂ ਸਾਹਮਣੇ ਤਾਣ ਦਿੱਤਾ।
ਉਹ ਝੱਕੜ ਰਹਿਣ ਝੁੱਲਦੇ ਜਾਂ ਹਨੇਰ ਆਵੇ, ਹਨੇਰ ਆਵੇ ਜਾਂ ਹਨੇਰ ਆਵੇ, ਝੱਖੜ ਰਹਿਣ ਝੁੱਲਦੇ ਜਾਂ ਹਨੇਰ ਆਵੇ, ਮਹਿਮੇ ਯੋਧਿਆਂ ਕਿਸੇ ਤੋਂ ਝੁਕਣਾ ਨਾ।
ਵਾਹ ਬਈ।
ਸ਼ਰਨ ਸ਼ੇਰ ਸਿੰਘਾ ਏ ਮੱਤ ਖਾਲਸੇ ਦੀ, ਸੂਰਜ ਕਦੇ ਲੋਕਾਏ ਤੋਂ ਲੁਕਣਾ ਨਾ, ਸੂਰਜ ਕਦੇ ਲੋਕਾਏ ਤੋਂ ਲੁਕਣਾ ਨਾ, ਸੂਰਜ ਕਦੇ ਲੋਕਾਏ ਤੋਂ ਲੁਕਣਾ ਨਾ।
ਵਾਹਿਗੁਰੂ।